ਅੱਜ ਪ੍ਰਧਾਨ ਜੀ, ਮੈਂ ਅੱਜ ਪ੍ਰੋਗਰਾਮ ਦਾ ਵਿਸ਼ਾ ਦੱਸ ਦਿਓ।
ਅੱਜ ਦੀ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਰਾਜੇਸ਼ ਕੌਸ਼ਿਕ ਜੀ ਦੀ ਅਧਿਅਕਸ਼ਤਾ ਵਿੱਚ ਚਿਰੰਜੀਵ ਆਸ਼ਰਮ ਦੇ ਵਿੱਚ ਅਨਾਰਦਾਨਾ ਚੌਂਕ 32 ਨੰਬਰ ਸਕੂਲ ਦੇ ਕੋਲ ਇੱਕ ਬਹੁਤ ਹੀ ਵਿਸ਼ਾਲ ਬੈਠਕ ਰੱਖੀ ਗਈ ਹੈ, ਜਿਹਦੇ ਵਿੱਚ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਆਲ india ਲੈਵਲ ਤੇ, ਪੰਜਾਬ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਤੇ ਸ਼ਹਿਰੀ ਲੈਵਲ ਤੇ ਬਹੁਤ ਵੱਡੀਆਂ ਨਿਯੁਕਤੀਆਂ ਕੀਤੀਆਂ ਗਈਆਂ। ਔਰ ਅੱਜ ਹਿੰਦੂ ਸੁਰੱਖਿਆ ਸਮਿਤੀ ਨੂੰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵਿੱਚ ਰਹਿ ਕੇ, ਹਿੰਦੂ ਸੰਸਥਾਵਾਂ ਦੇ ਵਿੱਚ ਰਹਿ ਕੇ ਸਨਾਤਨ ਦੇ ਲਈ ਕੰਮ ਕਰ ਰਹੇ ਸੀ ਔਰ ਉਹ ਸੰਸਥਾਵਾਂ ਛੱਡੀ ਬੈਠੇ, ਚੁੱਪ ਬੈਠੇ ਸੀ, ਲੇਕਿਨ ਉਹ ਸਾਡੇ ਸਨਾਤਨੀ ਯੋਧਾ ਸੀ।
ਨਾਲ ਆ ਜਾਓ ਨਾਲ।
ਉਹਨਾਂ ਸਾਰਿਆਂ ਨੂੰ ਸੰਪਰਕ ਕੀਤਾ ਗਿਆ ਤਾਂ ਉਹਨਾਂ ਸਾਰਿਆਂ ਨੇ ਹਾਮੀ ਭਰੀ ਅੱਜ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਜੁਆਇਨ ਕਰਨ ਵਾਸਤੇ। ਸਾਡੇ ਵਿੱਚ ਅੱਜ ਵੱਡੀ ਵੱਡੀ ਸ਼ਖਸੀਅਤਾਂ ਨੇ, ਜਿਹਦੇ ਵਿੱਚ ਰਜੇਸ਼ ਕੌਸ਼ਿਕ ਜੀ ਨੇ, ਗੱਗੀ ਜੀ ਨੇ, ਸਾਹਿਲ ਗੋਇਲ ਜੀ ਨੇ, ਨਾਮ ਬੋਲੀਏ।
ਹਾਂਜੀ, ਜਗਦੀਸ਼ ਰਾਇਕਾ ਜੀ, ਗੁਰਮੁਖ
ਜਗਦੀਸ਼ ਰਾਇਕਾ ਜੀ ਹੈ, ਗੁਰਮੁਖ ਜੀ ਹੈ,
ਪਰ ਪੂਰਨ ਚੰਦ ਪੰਮੂ ਜੀ, ਪੱਪੂ ਜੀ, ਅਸ਼ੋਕ ਜੀ।
ਪੂਰਨ ਚੰਦ ਪੰਮੂ ਜੀ, ਹੋਰ ਸਾਰੀ ਬਹੁਤ ਜਿਹਨੇ ਹਿੰਦੂ ਸਮਾਜ ਲਈ ਤਨ ਮਨ ਧਨ ਤੋਂ ਜਿਹੜੇ ਸਮਰਪਿਤ ਸੀਗੇ, ਅੱਜ ਉਹਨਾਂ ਨੂੰ ਇੱਕ ਦਿਸ਼ਾ ਦਿੱਤੀ ਹੈ। ਹਿੰਦੂ ਸੁਰੱਖਿਆ ਸਮਿਤੀ ਮਾ ਰਹਿ ਕੇ ਉਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਹੈ। ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਰਹਿ ਕੇ ਅੱਜ ਤੋਂ ਬਾਅਦ ਇਹ ਆਪਣੀਆਂ ਸੇਵਾਵਾਂ ਹਿੰਦੂ ਸਮਾਜ ਲਈ ਅਰਪਿਤ ਕਰਨਗੇ।
ਕਿਸ ਟਾਈਪ ਦੀ ਸੇਵਾਵਾਂ ਹੋਣਗੀਆਂ ਆਉਣ ਵਾਲੇ ਟਾਈਮ 'ਚ ਹਿੰਦੂ ਤੱਕ ਨੂੰ ਕਿਵੇਂ ਅੱਗੇ ਮਜ਼ਬੂਤ ਕਰਨਗੇ ਇਹ ਲੋਕ?
ਸਾਡੀਆਂ ਜਿਹੜੀ ਹੈ ਧਾਰਮਿਕ ਸੰਸਥਾ ਹੈਗੀ ਹੈ, ਸਾਡਾ ਸਾਰਾ ਕੰਮ ਪੂਰਨਤः ਧਾਰਮਿਕ ਹੈ। ਜਿੱਥੇ ਜਿੱਥੇ ਧਰਮ ਦੀ ਹਾਨੀ ਹੁੰਦੀ ਹੈ, ਜਿੱਥੇ ਜਿੱਥੇ ਧਰਮ ਨੂੰ ਸਾਡੀ ਲੋੜ ਹੁੰਦੀ ਹੈ, ਉੱਥੇ ਉੱਥੇ ਸਾਡੇ ਯੋਧਾ ਛਾਤੀ ਤਾਣ ਕੇ ਖੜ੍ਹੇ ਹੁੰਦੇ ਆ।
ਅੱਜ ਦੇਸ਼ ਦੇ ਵਿੱਚ ਆਈ ਲਵ ਮੁਹੰਮਦ ਦਾ ਵਿਸ਼ਾ ਬਣਿਆ ਚੁੱਕਿਆ ਹੈ, ਪੰਜਾਬ ਦੇ ਮਾਹੌਲ ਖਰਾਬ ਕੀਤਾ ਜਾ ਰਿਹਾ। ਕੀ ਲੱਗਦਾ ਹੈ ਕਿ ਕੀ ਹੋਣਾ ਚਾਹੀਦਾ ਇਹਦੇ ਉੱਪਰ?
ਦੇਖੋ, ਇਹਨਾਂ ਵੱਲੋਂ ਹੁਣ ਹੀ ਨਹੀਂ, ਬਾਰ-ਬਾਰ ਕਦੀ ਰਾਮ ਮੰਦਿਰ ਦੇ ਨਾਮ 'ਤੇ, ਕਦੀ ਸਾਡੇ ਤਿਉਹਾਰਾਂ ਨੂੰ ਡਿਸਟਰਬ ਕਰਨ ਦੇ ਨਾਮ 'ਤੇ, ਕਦੀ ਆਈ ਲਵ ਮੁਹੰਮਦ, ਕਦੀ ਕੁਛ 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 ਕਰਕੇ ਹਿੰਦੂ ਧਰਮ ਨੂੰ ਉਕਸਾਇਆ ਜਾ ਰਿਹਾ। ਲੇਕਿਨ ਹਿੰਦੂ ਧਰਮ ਬੜਾ ਸ਼ਾਲੀਨ ਹੈ। ਮੈਂ ਬਾਰ-ਬਾਰ ਬੇਨਤੀ ਕਰੂੰਗਾ ਕਿ ਸਾਡੀ ਮਰਿਆਦਾ ਦਾ ਇਮਤਿਹਾਨ ਨਾ ਲਿੱਤਾ ਜਾਵੇ। ਜਿੱਦਣ ਹਿੰਦੂਆਂ ਨੇ ਆਪਣੀ ਮਰਿਆਦਾ ਛੱਡਤੀ ਤਾਂ ਇਹ patiala ਨਹੀਂ, ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਕਿਤੇ ਨਜ਼ਰ ਨਹੀਂ ਆਉਣਗੇ।
ਦੀਵਾਲੀ ਮੌਕੇ ਕੀ ਕਹਿਣਾ ਚਾਹੋਗੇ? ਹਾਂਜੀ, ਮੈਂ ਜਗਦੀਸ਼ ਰਾਇਕਾ। ਮੈਂ ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਬਤੌਰ ਵਾਈਸ ਪ੍ਰਧਾਨ, ਰਾਸ਼ਟਰੀ ਵਾਈਸ ਪ੍ਰਧਾਨ ਦੀ ਨਿਯੁਕਤੀ 'ਤੇ ਮੈਨੂੰ ਕੇਹਰ ਸਾਹਿਬ ਨੇ ਅਹੁਦਾ ਦਿੱਤਾ ਹੈ। 20-22 ਸਾਲ ਤੋਂ ਮੈਂ ਸ਼੍ਰੀ ਰਾਮ ਹਨੂੰਮਾਨ ਸੇਵਾ ਦਲ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਕੰਮ ਕਰਦਾ ਸੀਗਾ। ਕੁਛ ਗੱਲਾਂ ਕਰਕੇ ਮੈਂ ਸ਼ਿਵ ਸੈਨਾ ਹਿੰਦੁਸਤਾਨ ਨੂੰ, ਸ਼੍ਰੀ ਰਾਮ ਹਨੂੰਮਾਨ ਸੇਵਾ ਦਲ ਨੂੰ ਛੱਡਤਾ ਔਰ ਅੱਜ ਮੈਂ ਕੇਹਰ ਸਾਹਿਬ ਨਾਲ ਸ਼ਾਮਿਲ ਹੋਇਆ ਵਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਵੱਧ ਤੋਂ ਵੱਧ ਸੇਵਾਵਾਂ ਮੇਰੀਆਂ ਹੋਣਗੀਆਂ ਸਨਾਤਨ ਧਰਮ ਵਾਸਤੇ, ਉਹ ਮੈਂ ਵੱਧ ਤੋਂ ਵੱਧ ਸੇਵਾਵਾਂ ਨਿਭਾਵਾਂਗਾ। ਜੈ ਸ਼੍ਰੀ ਰਾਮ।
ਅੱਜ ਜਿਹੜੀ ਮੈਂ ਜੁਆਇਨਿੰਗ ਕੀਤੀ ਆ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਹੱਥ ਫੜ ਕੇ ਚੱਲਣ ਜਾਵਾਂਗਾ ਸਨਾਤਨ ਧਰਮ ਦੇ ਸੇਵਾ ਕਰਨ ਵਾਸਤੇ, ਰਜੇਸ਼ ਕੇਰ ਜੀ ਦੀ ਅਗਵਾਈ ਦੇ ਵਿੱਚ, ਜਿਹੜੇ ਸਾਡੇ ਕੀ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਹੈ, ਅਤੇ ਸਾਡੇ ਨਾਲ ਜਗਦੀਸ਼ ਰਾਇਕਾ ਜੀ, ਸਾਹਿਲ ਜੀ, ਬਲਜੀਤ ਜੀ, ਸਾਹਿਲ ਗੋਇਲ ਜੀ, ਅਸ਼ੋਕ ਖੱਤਰੀ ਜੀ, ਪੂਰਨ ਜੀ, ਪੱਪੂ ਜੀ, ਇਹ ਸਾਡੇ ਨਾਲ ਸ਼ਾਮਲ ਹੋਏ ਆ। ਸਾਹਿਲ ਵੀ ਦੋ ਹੀ ਆ ਆਪਣੇ ਕੋਲ, ਤਾਂ ਤੁਹਾਨੂੰ ਕਹਿ ਰਿਹਾ, ਇੱਕ ਸਾਹਿਲ ਹੋਰ ਹੈ ਮੁੰਡਾ। ਅਤੇ ਅਸੀਂ ਪੂਰਾ ਵਿਸ਼ਵਾਸ ਦਵਾਉਂਦੇ ਹਾਂ ਕੇਹਰ ਜੀ ਨੂੰ ਕਿ ਹਿੰਦੂ ਸੁਰੱਖਿਆ ਸਮਿਤੀ ਦਾ ਜਿਵੇਂ ਪਵਨ ਸ਼ਰਮਾ ਜੀ ਦੇ ਟਾਈਮ 'ਤੇ ਨਾਮ ਸੀ, ਉਵੇਂ ਅਸੀਂ ਕੋਸ਼ਿਸ਼ ਕਰਾਂਗੇ। ਪਵਨ ਸ਼ਰਮਾ ਜੀ ਵਰਗੇ ਤਾਂ ਕੋਈ ਬਣ ਵੀ ਨਹੀਂ ਸਕਦੇ, ਸਾਡੀ ਔਕਾਤ ਨਹੀਂ ਹੈ ਕਿ ਅਸੀਂ ਪਵਨ ਕੁਮਾਰ ਸ਼ਰਮਾ ਜੀ ਬਣ ਜਾਵਾਂਗੇ, ਪਰ ਉਹਨਾਂ ਦੇ ਸਿਧਾਂਤ 'ਤੇ ਅਤੇ ਪੰਚਾਗਿਰੀ ਜੀ ਦੇ ਸੰਵਿਧਾਨ 'ਤੇ ਅਸੀਂ ਲਾਜ਼ਮੀ ਚੱਲਾਂਗੇ।